ਇੱਕ ਸਾਬਕਾ ਫੌਜੀ ਦੇ ਵੱਲੋਂ ਜਹਾਜ਼ ਨੂੰ ਹਾਈਜੈਕ ਕਰਨ ਦੀ ਜਿਹੜੀ ਖਬਰ ਨਿਕਲ ਕੇ ਸਾਹਮਣੇ ਆਈ ਆ, ਤਾਂ ਤਸਵੀਰ ਵੀ ਜਿਹੜੀ ਨਿਕਲ ਕੇ ਸਾਹਮਣੇ ਆਈ ਆ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਸਾਬਕਾ ਫੌਜੀ ਦੇ ਵੱਲੋਂ ਇੱਕ ਯਾਤਰੀ ਜਹਾਜ਼ ਨੂੰ ਹਾਈਜੈਕ ਕੀਤਾ ਜਾਂਦਾ, ਤਾਂ ਜਦੋਂ ਅੱਧ ਹਵਾ ਦੇ ਵਿੱਚ ਜਿਹੜਾ ਜਹਾਜ਼ ਮੌਜੂਦ ਹੁੰਦਾ ਤਾਂ ਉਸ ਵਕਤ ਇੱਕ ਸਾਬਕਾ ਫੌਜੀ ਦੁਆਰਾ ਇੱਕ ਚਾਕੂ ਕੱਢ ਲਿਆ ਜਾਂਦਾ। ਚਾਕੂ ਕੱਢ ਕੇ ਪਹਿਲਾਂ ਦੋ ਯਾਤਰੀਆਂ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ, ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤੇ ਜਾਂਦੇ ਨੇ ਤੇ ਉਸ ਤੋਂ ਬਾਅਦ ਉਸ ਜਹਾਜ਼ ਦਾ ਜਿਹੜਾ ਪਾਇਲਟ ਹੁੰਦਾ ਉਸ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ। ਪਰ ਇੰਨੇ ਦੇ ਵਿੱਚ ਇੱਕ ਯਾਤਰੀ ਦੁਆਰਾ ਆਪਣਾ ਪਿਸਟਲ ਕੱਢ ਕੇ, ਬੰਦੂਕ ਕੱਢ ਕੇ ਉਸ ਸਾਬਕਾ ਫੌਜੀ ਦੇ ਉੱਪਰ ਗੋਲੀ ਚਲਾ ਦਿੱਤੀ ਜਾਂਦੀ ਹੈ ਤੇ ਇੰਨੇ ਦੇ ਵਿੱਚ ਉਸ ਸਾਬਕਾ ਫੌਜੀ ਦੀ ਜਿਹੜੀ ਮੌਤ ਆ ਉਹ ਵੀ ਹੋ ਜਾਂਦੀ ਹੈ। ਤਾਂ ਬੇਹੱਦ ਸ਼ਰਮਨਾਕ ਕਾਰਾ ਕੀਤਾ ਗਿਆ ਇੱਕ ਸਾਬਕਾ ਫੌਜੀ ਦੇ ਵੱਲੋਂ, ਚਾਕੂ ਕੱਢ ਕੇ ਜਹਾਜ਼ ਨੂੰ ਜਿਹੜਾ ਹਾਈਜੈਕ ਕਰ ਲਿਆ ਜਾਂਦਾ, ਤਾਂ ਉਸ ਤੋਂ ਬਾਅਦ ਜਿਹੜਾ ਇੱਕ ਦੋ ਯਾਤਰੀਆਂ ਦੇ ਉੱਪਰ ਪਹਿਲਾਂ ਚਾਕੂ ਦੇ ਨਾਲ ਹਮਲਾ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਫਿਰ ਉਸੇ ਜਹਾਜ਼ ਦੇ ਜਿਹੜਾ ਪਾਇਲਟ ਦੇ ਉੱਪਰ ਜਿਹੜਾ ਹਮਲਾ ਕੀਤਾ ਜਾਂਦਾ। ਤੁਹਾਨੂੰ ਦੱਸ ਦਈਏ ਕਿ ਘਟਨਾ ਵੀਰਵਾਰ ਦੀ ਦੱਸੀ ਜਾ ਰਹੀ ਹੈ। ਵੀਰਵਾਰ ਰਾਤ ਨੂੰ ਜਿਹੜਾ ਬੇਲੀਜ਼ ਦੇ ਵਿੱਚ, ਅਮਰੀਕਾ ਦੇ ਬੇਲੀਜ਼ ਦੇ ਵਿੱਚ ਟ੍ਰੋਪਿਕ ਏਅਰ ਏਅਰ ਦੇ ਜਿਹੜਾ ਇੱਕ ਜਹਾਜ਼ ਨੂੰ ਹਾਈਜੈਕ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਤੋਂ ਬਾਅਦ ਕਿ ਜਿਹੜਾ ਉਣੰਜਾ ਸਾਲਾ ਇੱਕ ਸਾਬਕਾ ਫੌਜੀ ਜਿਸ ਦਾ ਨਾਮ ਅਕਿਨਯੇਲਾ ਸਾਵਾ ਟੇਲਰ ਦੱਸਿਆ ਜਾ ਰਿਹਾ ਕਿ ਉਸ ਨੂੰ ਜਿਹੜਾ ਸਾਜ ਇੱਕ ਉੱਥੇ ਉਸ ਜਹਾਜ਼ ਦੇ ਵਿੱਚ ਮੌਜੂਦ ਯਾਤਰੀ ਦੁਆਰਾ ਗੋਲੀ ਮਾਰ ਦਿੱਤੀ ਜਾਂਦੀ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਉਸ ਵਕਤ ਜਹਾਜ਼ ਦੇ ਵਿੱਚ ਤਕਰੀਬਨ ਸੋਲਾਂ ਲੋਕ ਲੋਕ ਨੇ ਜਿਹੜੇ ਸੋਲਾਂ ਯਾਤਰੀ ਮੌਜੂਦ ਸੀ, ਤਾਂ ਉਸ ਵਕਤ ਕਈ ਯਾਤਰੀਆਂ ਦੇ ਉੱਪਰ ਹਾਈਜੈਕਰ ਸਾਬਕਾ ਫੌਜੀ ਅਕਿਨਯੇਲਾ ਸਾਵਾ ਟੇਲਰ ਦੁਆਰਾ ਜਿਹੜਾ ਹਮਲਾ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਚਾਕੂ ਦੀ ਨੋਕ ਦੇ ਉੱਪਰ ਉਸ ਜਹਾਜ਼ ਨੂੰ ਜਿਹੜਾ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਜਾਂਦਾ। ਪਰ ਇੰਨੇ ਦੇ ਵਿੱਚ ਇੱਕ ਉਸੇ ਜਹਾਜ਼ ਦੇ ਯਾਤਰੀ ਦੁਆਰਾ ਉਸ ਸਾਬਕਾ ਫੌਜੀ ਦੇ ਉੱਪਰ ਗੋਲੀ ਚਲਾ ਦਿੱਤੀ ਜਾਂਦੀ ਆ। ਬਾਕੀ ਯਾਤਰੀਆਂ ਦਾ ਆਪਣਾ ਬਚਾਅ ਕਰਦੇ ਹੋਏ ਵੱਡੀ ਕਾਰਵਾਈ ਕੀਤੀ ਜਾਂਦੀ ਆ। ਉਸਦੇ ਕੋਲ ਲਾਇਸੈਂਸੀ ਜਿਹੜਾ ਅਸਲਾ ਹੁੰਦਾ ਤੇ ਉਸੇ ਅਸਲੇ ਦੀ ਵਰਤੋਂ ਕਰਦੇ ਹੋਏ ਹਾਈਜੈਕ ਕੀਤੇ ਹੋਏ ਜਹਾਜ਼ ਨੂੰ ਜਿਹੜਾ ਉਸ ਵਕਤ ਉਸ ਹਾਈਜੈਕਰ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ। ਜਿਹੜਾ ਸਾਰਾ ਮਾਮਲਾ ਇਹ ਅਮਰੀਕਾ ਦੇ ਬੇਲੀਜ਼ ਤੋਂ ਨਿਕਲ ਕੇ ਸਾਹਮਣੇ ਆਇਆ, ਜਿੱਥੇ ਕਿ ਇੱਕ ਲੋਕਲ ਯਾਤਰੀ ਜਹਾਜ਼ ਜੋ ਕਿ ਟ੍ਰੋਪਿਕ ਏਅਰ ਜਹਾਜ਼ ਜਿਹੜੀ ਕੰਪਨੀ ਉਹਨਾਂ ਦਾ ਜਹਾਜ਼ ਸੀ, ਉਸ ਨੂੰ ਹਾਈਜੈਕ ਕਰਨ ਦੀ ਕੋਸ਼ਿਸ਼ ਕੀਤੀ ਗਈ। ਉਣੰਜਾ ਸਾਲਾ ਅਕਿਨਯੇਲਾ ਸਾਵਾ ਟੇਲਰ ਇੱਕ ਸਾਬਕਾ ਫੌਜੀ ਸੀ, ਜਿਸ ਦੁਆਰਾ ਜਹਾਜ਼ ਨੂੰ ਜਿਹੜਾ ਹਾਈਜੈਕ ਕਰਨ ਦੀ ਕੋਸ਼ਿਸ਼ ਕੀਤੀ ਗਈ। ਪਰ ਇੰਨੇ ਦੇ ਵਿੱਚ ਜਦੋਂ ਜਹਾਜ਼ ਨੂੰ ਹਾਈਜੈਕ ਕੀਤਾ ਜਾਂਦਾ, ਚਾਕੂ ਕੱਢ ਕੇ ਦੋ ਯਾਤਰੀਆਂ ਦੇ ਉੱਪਰ ਹਮਲਾ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਜਿਹੜਾ ਉਸ ਜਹਾਜ਼ ਦੇ ਪਾਇਲਟ ਦੇ ਉੱਪਰ ਵੀ ਹਮਲਾ ਕੀਤਾ ਜਾਂਦਾ। ਪਰ ਉਸ ਤੋਂ ਬਾਅਦ ਇੱਕ ਯਾਤਰੀ ਦੁਆਰਾ ਆਪਣਾ ਲਾਇਸੈਂਸੀ ਅਸਲਾ ਕੱਢ ਕੇ ਉਸ ਸਾਬਕਾ ਫੌਜੀ ਦੇ ਉੱਪਰ ਹਮ ਜਿਹੜਾ ਗੋਲੀ ਚਲਾ ਦਿੱਤੀ ਜਾਂਦੀ ਹੈ। ਗੋਲੀ ਉਸ ਸਾਬਕਾ ਫੌਜੀ ਦੇ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਕਿ ਜਿਹੜੀ ਉਸ ਦੀ ਮੌਤ ਆ ਉਹ ਵੀ ਹੋ ਜਾਂਦੀ ਆ। ਪਰ ਤੁਸੀਂ ਦੇਖ ਸਕਦੇ ਹੋ ਕਿ ਜਿੰਨੇ ਸੋਲਾਂ ਜਿਹੜੇ ਯਾਤਰੀ ਸੀ ਉਸ ਜਹਾਜ਼ ਦੇ ਵਿੱਚ ਸਵਾਰ ਸੀ ਸਾਰੇ ਜਿਹੜੇ ਮੌਕੇ ਤੇ ਸਹਿਮ ਜਾਂਦੇ ਨੇ ਕਿ ਅਜਿਹਾ ਕੀ ਹੋ ਗਿਆ ਅਚਾਨਕ, ਕਿ ਜਿਹੜਾ ਕਿੰਨਾ ਜੋ ਮੱਧ ਹਵਾ ਦੇ ਵਿੱਚ ਜਹਾਜ਼ ਜਾ ਰਿਹਾ ਹੁੰਦਾ, ਅਚਾਨਕ ਇੱਕ ਸਾਬਕਾ ਫੌਜੀ ਉੱਠਦਾ, ਉਸਦੇ ਹੱਥ ਦੇ ਵਿੱਚ ਚਾਕੂ ਹੁੰਦਾ, ਉਸੇ ਚਾਕੂ ਨੂੰ ਆਧਾਰ ਜੋ ਚਾਕੂ ਦੀ ਜਿਹੜਾ ਮਦਦ ਦੇ ਨਾਲ ਜਿਹੜਾ ਪਹਿਲਾਂ ਯਾਤਰੀਆਂ ਤੇ ਹਮਲਾ ਹੁੰਦਾ, ਉਸ ਤੋਂ ਬਾਅਦ ਜਿਹੜਾ ਪਾਇਲਟ ਦੇ ਉੱਪਰ ਹਮਲਾ ਕੀਤਾ ਜਾਂਦਾ ਤੇ ਇੰਨੇ ਦੇ ਵਿੱਚ ਜਿਹੜਾ ਜਹਾਜ਼ ਆ ਹਾਈਜੈਕ ਕਰ ਲਿਆ ਜਾਂਦਾ ਹੈ।